ਇੱਥੇ ਜਿਹੜੇ ਠੇਕੇਦਾਰ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ, ਜਿਹੜੇ ਇੰਚਾਰਜ ਆ। ਕੀ ਕਹਿਣਾ ਜੀ ਤੁਹਾਡਾ ਜੀ? ਇਹ ਕਿੰਨੀ ਕੁ ਸੜਕ ਜਿਹੜੀ ਪਾਈ ਜਾ ਰਹੀ ਜੀ? ਹਾਂਜੀ, ਕਿੰਨਾ ਕੁ ਮਟੀਰੀਅਲ ਪਾਇਆ ਜਾ ਰਿਹਾ ਜੀ? ਜਨਾਬ ਜੀ, ਦੱਸ ਤਾਂ ਦਿੱਤਾ ਜਾਵੇ ਕਿੰਨਾ ਕੁ ਮਟੀਰੀਅਲ ਇਹ ਪਾਇਆ ਜਾਣਾ, ਕਿੰਨੀ ਕੁ ਸੜਕ ਬਣਨੀ ਆ, ਕਿੰਨੇ ਕਿੰਨੇ ਇੰਚੀ ਜਿਹੜਾ ਪਾਇਆ ਜਾਣਾ। ਤੁਸੀਂ ਇੱਕ ਮਿੰਟ ਜੀ, ਦੌੜੋ ਨਾ, ਤੁਸੀਂ ਜਵਾਬ ਦੇ ਦਿਓ ਤੇ ਕਿੰਨਾ ਮਟੀਰੀਅਲ।
ਮੈਂ ਕੋਈ ਜੀ ਮੈਂ
ਹਾਂਜੀ, ਤੁਸੀਂ ਇੰਚਾਰਜ ਹੋ, ਤੁਸੀਂ ਦੇਖ ਸਕਦੇ ਹੋ ਸਕੂਟਰੀ ਲੈ ਕੇ ਦੌੜ ਗਏ ਨੇ, ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ। sultanpurlodhi ਦੇ ਵਿੱਚ 550 ਸਾਲ ਤੇ ਇਹ ਡਬਲ ਰੋਡ ਜਿਹੜਾ ਬਣਾਇਆ ਗਿਆ ਸੀ, ਪਰ ਇਹ ਜਿਹੜਾ ਰੋਡ ਡਬਲ ਵਾ, ਇਸ ਦਾ ਜਿਹੜਾ ਮਟੀਰੀਅਲ ਆ, ਇਹ ਤਕਰੀਬਨ 8-9 ਮਹੀਨੇ ਪਹਿਲਾਂ, ਇੱਧਰ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ, 8-9 ਮਹੀਨੇ ਪਹਿਲਾਂ ਇਹ ਸੜਕ ਜਿਹੜੀ ਆ ਬਣਾਈ ਗਈ ਸੀ, ਪਰ ਇਹ ਟੁੱਟਣੀ ਸ਼ੁਰੂ ਹੋਣ ਕੇ ਦੁਬਾਰਾ ਜਿਹੜੀ ਆ ਇਸ ਨੂੰ ਬਣਾਇਆ ਗਿਆ ਜਾ ਰਿਹਾ ਵਾ। ਔਰ ਵਿੱਚ ਵਿੱਚ ਜਿਹੜੇ ਆ ਜਿੱਥੋਂ ਜਿੱਥੋਂ ਟੁੱਟੀ ਆ, ਉੱਥੇ ਉੱਥੇ ਦੁਬਾਰਾ ਜਿਹੜਾ ਮਟੀਰੀਅਲ ਇਸ ਦੇ ਵਿੱਚ ਪਾਇਆ ਜਾ ਰਿਹਾ ਵਾ। ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਤਾਂ aam aadmi party ਵੱਲੋਂ ਵੱਡੇ ਵੱਡੇ ਦਾਅਵੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਤੇ ਦੂਜੇ ਪਾਸੇ ਜਦੋਂ ਇਹ ਸੜਕਾਂ ਤੇ ਜਿਹੜੇ ਟੈਂਡਰ ਲਏ ਜਾਂਦੇ ਨੇ ਤੇ ਉਹ 2-4 ਮਹੀਨੇ ਦੇ ਵਿੱਚ ਹੀ ਇਹ ਸੜਕ ਜਿਹੜੀ ਟੁੱਟਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਜਿਹੜੇ ਆ ਹੁਣ ਇਸ ਠੇਕੇਦਾਰ ਵੱਲੋਂ ਦੁਬਾਰਾ ਜਿਹੜੀ ਇਹ ਸੜਕ ਆ ਉਹ ਜਿਹੜੇ ਦੁਬਾਰਾ ਸੜਕ ਜਿਹੜੀ ਆ ਇਸ ਨੂੰ ਬਣਾਇਆ ਜਾ ਰਿਹਾ ਵਾ, ਰਿਪੇਅਰ ਕੀਤਾ ਜਾ ਰਿਹਾ। ਮਤਲਬ ਕਿ 6 ਮਹੀਨੇ ਦੇ ਵਿੱਚ ਵਿੱਚ ਜਿਹੜੀ ਸੜਕ ਟੁੱਟ ਗਈ ਉਸ ਨੂੰ ਦੁਬਾਰਾ ਜਿਹੜੀ ਆ ਠੇਕੇਦਾਰ ਵੱਲੋਂ ਬਣਾਇਆ ਜਾ ਰਿਹਾ। ਔਰ ਇਸ ਤਰ੍ਹਾਂ ਦੇ ਟੋਟੇ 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 ਜਿਹੜੇ ਛੋਟੇ ਛੋਟੇ ਆ ਉੱਥੋਂ ਕੱਟ ਕੇ ਜਿਹੜੀ ਸੜਕ ਨੂੰ ਦੁਬਾਰਾ ਜਿਹੜਾ ਇਸ ਦੇ ਉੱਤੇ ਮਟੀਰੀਅਲ ਪਾਇਆ ਜਾ ਰਿਹਾ ਵਾ। ਗੱਲ ਕਿ ਜਿੱਥੇ ਮਤਲਬ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀਗੇ ਕਿ ਹਾਂ ਵੀ ਸੜਕਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਣਾਈਆਂ ਜਾਣਗੀਆਂ, ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਮੁੱਖ ਮੰਤਰੀ ਵੱਲੋਂ ਵੀ ਜਿਹੜਾ ਆਇਆ ਗਿਆ। ਔਰ ਇੱਥੇ ਜਿਹੜੇ ਠੇਕੇਦਾਰ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ, ਜਿਹੜੇ ਇੰਚਾਰਜ ਆ। ਕੀ ਕਹਿਣਾ ਜੀ ਤੁਹਾਡਾ ਜੀ? ਇਹ ਕਿੰਨੀ ਕੁ ਸੜਕ ਜਿਹੜੀ ਪਾਈ ਜਾ ਰਹੀ ਜੀ? ਹਾਂਜੀ, ਕਿੰਨਾ ਕੁ ਮਟੀਰੀਅਲ ਪਾਇਆ ਜਾ ਰਿਹਾ ਜੀ? ਜਨਾਬ ਜੀ, ਦੱਸ ਤਾਂ ਦਿੱਤਾ ਜਾਵੇ ਕਿੰਨਾ ਕੁ ਮਟੀਰੀਅਲ ਇਹ ਪਾਇਆ ਜਾਣਾ, ਕਿੰਨੀ ਕੁ ਸੜਕ ਬਣਨੀ ਆ, ਕਿੰਨੇ ਕਿੰਨੇ ਇੰਚੀ ਜਿਹੜਾ ਪਾਇਆ ਜਾਣਾ। ਤੁਹਾਡੇ ਵੱਲੋਂ ਚੁੱਪੀ ਜਿਹੜੀ ਆ ਉਹ ਦਰਸਾਈ ਜਾ ਰਹੀ ਆ। ਲੱਗਦਾ ਹੈ ਕਿ ਕੋਈ ਨਾ ਕੋਈ ਤੇ ਜ਼ਰੂਰ ਇਸ ਦੇ ਵਿੱਚ ਘਪਲਾ ਹੈ, ਜਿਹੜਾ ਕਿ ਚੁੱਪੀ ਜਿਹੜੀ ਦਰਸਾਈ ਜਾ ਰਹੀ ਆ। ਮੇਰੇ ਨਾਲ ਨਾਲ ਜਿਹੜਾ ਅੱਗੇ ਅੱਗੇ ਜਿਹੜੇ ਉਹ ਬੋਲਣ ਲਈ ਮਜਬੂਰ ਨਹੀਂ ਗਏ ਕਿ ਹਾਂ ਵੀ ਉਹ ਬੋਲ ਕੇ ਦੱਸਣ ਲਈ ਮਜਬੂਰ ਨਹੀਂ ਕਿ ਇਸ ਦੇ ਜਿਹੜੇ ਟੋਟੇ ਆ ਉਹ ਲਗਾਤਾਰ ਬਣਾਏ ਜਾਣਗੇ ਜਾਂ ਕੀ ਕੀਤੇ ਜਾਣਗੇ। ਤੁਸੀਂ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾ ਸਕਦੀਆਂ। ਤੁਸੀਂ ਇੱਕ ਮਿੰਟ ਜੀ, ਦੌੜੋ ਨਾ, ਤੁਸੀਂ ਜਵਾਬ ਦੇ ਦਿਓ ਤੇ ਕਿੰਨਾ ਮਟੀਰੀਅਲ।
ਮੈਂ ਕੋਈ ਜੀ ਮੈਂ
ਹਾਂਜੀ, ਤੁਸੀਂ ਇੰਚਾਰਜ ਹੋ, ਤੁਸੀਂ ਦੇਖ ਸਕਦੇ ਹੋ ਸਕੂਟਰੀ ਲੈ ਕੇ ਦੌੜ ਗਏ ਨੇ, ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ, ਕਿਉਂਕਿ ਵੱਡੇ ਵੱਡੇ ਜਿਹੜੇ ਆ ਦਾਅਵੇ ਕੀਤੇ ਜਾਂਦੇ, ਪਹਿਲਾਂ ਟੈਂਡਰ ਭਰੇ ਜਾਂਦੇ ਆ ਇਹ ਸੜਕਾਂ ਦੇ, ਤੇ ਉਸ ਤੋਂ ਬਾਅਦ ਇਹ ਸੜਕਾਂ ਦੇ ਇਹ ਹਾਲ ਹੋ ਜਾਂਦੇ ਆ ਤੇ ਇਸ ਨੂੰ 6 ਮਹੀਨਿਆਂ ਦੇ ਵਿੱਚ ਵਿੱਚ ਹੀ ਦੁਬਾਰਾ ਬਣਾਉਣਾ ਪੈਂਦਾ ਏ। ਕੀ ਇਸ ਤਰ੍ਹਾਂ ਦੀਆਂ ਸੜਕਾਂ ਬਣਨਗੀਆਂ ਜਿਹੜੀਆਂ ਕਿ ਮਹੀਨੇ ਬਾਅਦ ਹੀ ਜਿਹੜੀਆਂ ਟੁੱਟ ਜਾਣਗੀਆਂ ਤੇ ਉਸ ਤੋਂ ਬਾਅਦ ਫਿਰ ਰਿਪੇਅਰ 6 ਮਹੀਨੇ ਬਾਅਦ ਹੀ ਜਿਹੜੀ ਇੱਥੇ ਕੀਤੀ ਜਾਂਦੀ? ਬਾਬੇ ਨਾਨਕ ਦੇ ਪਵਿੱਤਰ ਨਗਰੀ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਘੁਟਾਲਾ ਕੀਤਾ ਗਿਆ ਵਾ, ਜਿਸ ਦਾ ਇਹ ਘੁਟਾਲਾ ਕੀ ਸਰਕਾਰ ਵੱਲੋਂ ਕੀਤਾ ਗਿਆ ਜਾਂ ਇਹਨਾਂ ਟੈਂਡਰਾਂ ਵੱਲੋਂ ਕੀਤਾ ਗਿਆ ਜਾਂ ਹੋਰ ਕੋਈ ਵਿੱਚ ਵੱਡੇ ਵੱਡੇ ਮਗਰਮੱਛ ਨੇ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਤੇ sultanpurlodhi ਦੇ ਵਿੱਚ ਡਬਲ ਰੋਡ ਤੇ ਬਣਾਇਆ ਗਿਆ, ਪਰ ਇਹ ਆ ਕਿ 6 ਮਹੀਨੇ ਦੇ ਵਿੱਚ ਵਿੱਚ ਜਿਹੜਾ ਦੁਬਾਰਾ ਟੁੱਟ ਗਿਆ ਤੇ ਉਸ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਕੋਈ ਵੀ ਆਪਣੀ ਜਿਹੜੀ ਆ ਉਹ ਆਪਣਾ ਪੱਖ ਦੇਣ ਲਈ ਤਿਆਰ ਨਹੀਂ। ਕਪੂਰਥਲਾ ਤੋਂ ਕੈਮਰਾਮੈਨ ਆਦ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.